ਘਰਾਂ ਤੇ ਹਮਲੇ ਆ, ਦੇਖੋ, ਦੇਖ ਸਕਦੇ ਆ ਤੇ ਕੈਮਰਾ ਖੋ ਕੇ ਲੈ ਜਾਣ। ਦੇਖ ਸਕਦੇ ਹੋ ਦੋਸਤੋ, ਸਪੈਸ਼ਲ ਲਿਖ ਕੇ ਲਾਇਆ ਹੋਇਆ ਹੈ ਵੀ ਬਾਂਦਰਾਂ ਨੂੰ ਖਾਣਾ ਪਾਉਣ ਵਾਲਿਆਂ ਨੂੰ ਪੰਜ ਹਜ਼ਾਰ ਰੁਪਇਆ ਜੁਰਮਾਨਾ। ਕੀ ਲੈ ਕੇ ਆਏ ਹੋ?
ਤੇ ਸਮਾਨ ਲੈ ਕੇ ਹੁਣ ਪਾਰ ਖੋ ਕੇ ਲੈ ਜਾਣਗੇ।
ਖੋ ਕੇ ਲੈ ਜਾਣਗੇ। ਮੈਂ ਲੈ ਜਮੀ ਨਹੀਂ ਰਹੇ। ਆ ਦੇਖ, ਆ ਦੇਖ, ਪੈਂਦਾ ਕੁੱਤਾ, ਹਾ ਪੈ ਗਿਆ ਜੀ ਕੁੱਤਾ ਤਾਂ ਪੈ ਗਿਆ। ਦੇਖ, ਉਹ ਤੋੜਤਾ ਗੇਟ ਤੁਹਾਡੀ।
ਹੁਣ ਹੈਗੇ ਨੇ ਬਾਂਦਰ ਉੱਤੇ।
ਨਾ ਆਹ ਗਲੇਲ ਗਲੇਲ ਇਹ ਇਹਨਾਂ ਵਾਸਤੇ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਕੀ ਸਮੱਸਿਆ ਦਾ ਤੁਹਾਡੇ ਪਿੰਡ 'ਚ ਕੀ ਹਾਲਾਤ ਬਣੇ ਹੋਏ ਨੇ ਇਹ?
ਬਾਈ ਇਹ ਤਾਂ ਬਾਹਲਾ ਹੀ ਮਾੜਾ ਕੰਮ ਹੈ ਸਾਡੇ ਦਾ। ਇਹੋ ਜਿਹਾ ਕੰਮ ਤਾਂ ਕਿਤੇ ਹੈ ਨਹੀਂ ਜਿਹਾ ਜਿਹਾ ਉਰੇ ਹੈ।
ਅੱਛਾ, ਹਾਂ,
ਅਸੀਂ ਦੇਖ ਬੱਚਿਆਂ ਨੂੰ ਸਕੂਲ ਛੱਡ ਕੇ ਆਉਂਦੇ ਆ, ਸਾਨੂੰ ਤੜਕੀ ਵੇਲੇ ਛੱਡ ਕੇ ਆਣੇ ਪੈਂਦੇ ਨੇ, ਤਿੰਨ ਵਜੇ ਸਾਨੂੰ ਲਿਆਉਣੇ ਪੈਂਦੇ ਨੇ ਇਹ।
ਠੀਕ ਹੈ।
ਉਦੋਂ ਦੂਜਾ ਨੰਬਰ ਬਾਈ, ਜੇ ਅਸੀਂ ਇਕੱਲੇ ਬੱਚੇ ਨੂੰ ਵੀ ਅਸੀਂ ਤੋਰਦੇ ਆ ਤਾਂ ਉਹਨਾਂ ਨੂੰ ਬਾਂਦਰ ਵੱਢ ਲੈਂਦੇ ਨੇ।
ਅੱਛਾ,
ਉਹਦੇ ਬਾਈ ਕੋਠਿਆਂ ਤੇ ਕਿਵੇਂ ਫਿਰਨ ਲੱਗ ਰਹੇ ਨੇ।
ਠੀਕ ਹੈ। ਕੋਠਿਆਂ ਤੇ ਹੁਣ ਦਿਨੇ ਵੀ ਘਰਾਂ 'ਚ ਆ ਜਾਂਦੇ ਨੇ?
ਹਾਂ ਮਾਂ ਘਰਾਂ ਚਾਹ ਦੇ ਆ ਫਿਰਦੇ ਨੇ ਬਾਈ, ਅਸੀਂ ਕੱਪੜਾ ਲੀੜਾ ਨਹੀਂ ਬਾਹਰ ਪਾਉਣ ਜੋਗਰੇ ਹੈਗੇ, ਤੂੜੀ ਵੀ ਖਰੋਲ ਖਰੋਲ ਕੇ ਖਾ ਜਾਂਦੇ ਨੇ।
ਅੱਛਾ
ਜਾਂ ਸਾਰੇ ਘਰਾਂ ਦੇ ਜਾ ਕੇ ਦੇਖੋ ਵੀ ਸਾਰੇ ਘਰਾਂ ਦੇ ਜਾਲ ਲੱਗ ਰਹੇ ਸਾਡੇ।
ਅੱਛਾ,
ਪਤੇ ਤਾਂ ਬਾਈ ਸਾਰੇ ਬੰਦਿਆਂ ਦੇ ਤੇ ਬੁੜੀਆਂ ਦੇ ਬੱਚਿਆਂ ਦੇ ਸਾਰਿਆਂ ਦੇ ਟੀਕੇ ਲੱਗੇ ਹੋਏ ਨੇ। ਘਰ ਪਤੇ ਪੁੱਛ ਲਓ ਜਿਹਨੂੰ ਆ ਵੀ ਵੱਢ ਲੈਂਦੇ ਨੇ ਬਾਈ ਬਾਂਦਰ।
ਟੀਕੇ ਕਾਹਦੇ ਜੀ? ਹਲਕਵਾ ਦੇ।
ਹੋਰ ਫਿਰ ਬਾਂਦਰ ਵੱਢ ਲੈਂਦੇ ਨੇ, ਫਿਰ ਟੀਕੇ ਲੋ- ਲੋਟ ਕਰਦੇ ਨੇ ਬਾਈ, ਫਿਰ ਇਹਨੂੰ ਬੱਚਿਆਂ ਨੂੰ ਵੀ ਸਾਨੂੰ ਵੀ ਬਹੁਤ ਬੁਰਾ ਹਾਲ ਕਰ ਰੱਖਿਆ ਬਾਈ।
ਠੀਕ ਹੈ ਜੀ।
ਉਹ ਜਿਹਾ ਜੇ ਸਾਡੇ ਕਨਾ ਪੰਜਾਹ ਰਿਸ਼ਤੇਦਾਰ ਆ ਜਾਣ, ਸਾਨੂੰ ਉਹਨਾਂ ਦੀ ਖਿਆਈ ਨਹੀਂ ਇੱਕ ਵੀ ਜਿੰਨੀ ਸਾਨੂੰ ਇਹਨਾਂ ਬਾਂਦਰਾਂ ਦੀ ਹੈ।
ਹਾਂ, ਤੇ ਇੱਕ ਬਜ਼ੁਰਗ ਨੇ ਦੱਸਿਆ ਉੱਥੇ ਪਹਿਲਾਂ ਸਾਨੂੰ ਪਰਲੇ ਪਾਸੇ ਸਕੂਲ ਕਨੀ, ਕਹਿੰਦਾ ਸਾਡੇ ਤਾਂ ਆਉਣ ਵਾਲੇ ਸਮੇਂ 'ਚ ਇਹ ਨਹੀਂ ਪਤਾ ਵੀ ਰਿਸ਼ਤੇ ਆਉਣੋਂ ਹਟ ਜਾਣ।
ਹਾਂ ਬਾਈ। ਆਉਂਦੇ ਨੇ ਬਾਈ ਰਿਸ਼ਤੇ ਕਿੱਥੋਂ ਸਾਰੇ ਇੰਨੇ ਤਾਂ ਸਾਡੇ ਪਿੰਡ 'ਚ ਬੰਦੇ ਨਹੀਂ ਜਿੰਨੇ ਬਾਂਦਰ ਨੇ।
ਰੋਟੀਆਂ ਤਵੇ ਤੋਂ ਲੈ ਜਾਂਦੇ ਨੇ ਚੱਕ ਕੇ, ਨਾ ਛੱਡਣ ਕੱਪੜੇ।
ਅੱਛਾ ਅੱਛਾ,
ਅੱਛਾ, ਜੇ ਜਵਾਕ ਹਟਾਉਂਦੇ, ਜਵਾਕਾਂ ਮਗਰ ਪੈਂਦੇ। ਸਾਡਾ ਤਾਂ ਪ- ਬਹੁਤ ਬੁਰਾ ਹਾਲ ਹੈ। ਰੋਟੀ ਡੰਡਾ ਲੈ ਕੇ ਬੈਠਦੇ ਆ, ਫੇਰ ਪਕਾਉਂਦੇ ਨੇ।
ਕੁੱਤੇ ਬੈਠੇ ਨੇ, ਇਹਨਾਂ ਤੋਂ ਨਹੀਂ ਡਰਦੇ?
ਨਾ ਨਾ ਜੀ, ਇਹਨਾਂ ਤੋਂ ਡਰਦੇ ਨੇ, ਕੁੱਟਦੇ ਨੇ ਕੁੱਤੇ ਤਾਂ ਜੀ ਇਹ।
ਕੁੱਟਦੇ ਨੇ ਕੁੱਤੇ ਤਾਂ ਵਿਚਾਰੇ ਡਰਦੇ ਨੇ ਇਹਨਾਂ ਤੋਂ, ਹਨਾ?
ਉਹੀ ਤਾਂ ਗੱਲ ਹੈ ਜੀ, ਇਹਦਾ ਡਰਦੇ ਨੇ ਜੀ। ਇਹਦਾ ਜੇ ਹੁਣ ਉਧਰ ਨੂੰ ਵਗ ਬਸ ਉਹਦੀ ਕੁੱਟ ਦੇਣਗੇ ਇਹਨੂੰ।
ਅੱਛਾ ਜੀ, ਕੁੱਤੇ ਵੀ ਤਿੰਨ ਨੇ ਜਿਵੇਂ ਲੈ ਜਮੀ ਨਹੀਂ ਰਹੇ। ਆਹ ਦੇਖ, ਆਹ ਦੇਖ, ਪੈਂਦਾ ਕੁੱਤਾ, ਹਾ ਪੈ ਗਿਆ ਜੀ ਕੁੱਤਾ ਤਾਂ ਪੈ ਗਿਆ। ਦੇਖ, ਉਹ ਤੋੜਤਾ ਗੇਟ ਤੁਹਾਡੀ। ਇਹਦਾ ਖਤਰਾ ਹੈ ਜੀ ਕੰਮ। ਆਹ ਕੁੱਤਾ ਦਲੇਰ ਹੈ ਕੁਛ।
ਇਹ ਇਹ ਥੋੜਾ ਮੋਟਾ ਚਿਰੇ ਪਊਗਾ ਜੀ, ਜਦੋਂ ਜਦੋਂ ਇਹ ਇਕੱਠੇ ਹੋ ਗਏ ਦਸ ਬਾਰਾਂ ਹੀ ਭੱਜੂਗਾ।
ਹਾਂ, ਇਹ ਭੱਜੂਗਾ। ਸਕੂਲ ਨੂੰ ਛੁੱਟੀ ਹੋਣ ਵਾਲੀ ਹੈ, ਰੋਜ਼ ਦਾ ਕੰਮ ਹੈ। ਕਹਿੰਦੇ ਜਦੋਂ ਛੁੱਟੀ ਹੁੰਦੀ ਆ, ਦੇਖੋ ਬਾਂਦਰਾਂ ਦੇ ਵਿੱਚ ਦੀ ਬੱਚੇ ਲੰਘਣਗੇ, ਪੰਜਵੀਂ ਜਮਾਤ ਵਾਲੇ, ਅੱਠਵੀਂ ਜਮਾਤ ਵਾਲੇ, ਅੱਠਵੀਂ ਤੱਕ ਦਾ ਸਕੂਲ ਹੈ ਪਿੰਡ ਦੇ ਵਿੱਚ। ਬਜ਼ੁਰਗ ਵੀ ਖੜੇ ਨੇ ਡਾਂਗਾਂ ਸੋਟੀਆਂ ਲਈ, ਕਿਉਂਕਿ ਬਾਂਦਰਾਂ ਤੋਂ ਡਰਦੇ ਇਹਨਾਂ ਨੂੰ ਫਿਰ ਮੂਹਰੇ ਅੱਗੇ ਹੋ ਕੇ ਖੜਨਾ ਪੈਂਦਾ ਬੱਚਿਆਂ ਨੂੰ, ਕਿਉਂ ਬੱਚਿਆਂ ਤੇ ਹਮਲਾ ਕਰਦੇ ਨੇ। ਬੱਚੇ ਪਹਿਲਾਂ ਜ਼ਖਮੀ ਵੀ ਕਰਤੇ ਬਹੁਤ। ਬੱਚਿਆਂ ਨੂੰ ਲੈ ਕੇ ਆਵਾਂਗੇ, ਤੁਹਾਨੂੰ ਦਿਖਾਵਾਂਗੇ ਬੱਚਿਆਂ ਨੂੰ ਕਿਵੇਂ ਲੰਘਾਉਂਦੇ ਨੇ। ਰੋਜ਼ ਦਾ ਕੰਮ ਹੈ, ਕਈ ਸਾਲ ਹੋ ਗਏ ਕਹਿੰਦੇ ਸਾਨੂੰ ਇਸੇ ਤਰ੍ਹਾਂ ਸੰਘਰਸ਼ ਕਰਦੇ। ਉਹ ਦੇਖੋ, ਉਹ ਮੋਟਰਸਾਈਕਲ ਵਾਲੇ ਨੇ ਖੜਾ ਲਿਆ, ਦੇਖ ਸਕਦੇ ਹੋ ਕੀ ਹਾਲਾਤ ਬਣੇ ਹੋਏ ਨੇ। ਹੁਣ ਲੰਘ ਨਹੀਂ ਸਕਦਾ, ਘੇਰ ਲੈਣਗੇ। ਪਹਿਲਾਂ ਇੱਕ ਦੀ ਬਾਂਹ ਤੋੜਤੀ ਤੇ ਪੈਰ ਪੈਰ ਕਰੈਂਕ ਕਰਤਾ, ਉਹ ਵੀ ਤੁਹਾਨੂੰ ਦਿਖਾਇਆ ਵੀਡੀਓ ਦੇ ਵਿੱਚ ਦਿਖਾਵਾਂਗੇ ਦੋਸਤੋ ਵੀ ਕੀ ਹਾਲਾਤ ਬਣੇ ਹੋਏ ਨੇ। ਆਹ ਦੇਖੋ, ਬੱਚਿਆਂ ਨੂੰ ਕਿੰਨਾ ਖਤਰਾ ਇੱਥੋਂ ਦੇਖ ਸਕਦੇ ਹੋ। ਛੁੱਟੀ ਹੋਣ ਵਾਲੀ ਹੈ, ਦੇਖਿਓ ਤੁਸੀਂ ਵੀ ਕਿਹੜੇ ਹਾਲਾਤਾਂ ਵਿੱਚ ਦੀ ਬੱਚੇ ਲੰਘਣਗੇ। ਆਹ ਦੇਖੋ, ਇੰਨੇ ਮਾੜੇ ਹਾਲਾਤ ਨੇ ਪਿੰਡ ਦੇ, ਜਿੰਨੇ ਵੀ ਕਹਿ ਦੋ ਜਮੇ ਨਹੀਂ ਡਰਦੇ ਬੰਦਿਆਂ ਤੋਂ। ਆਹ ਦੇਖ ਸਕਦੇ ਹੋ ਬੰਦੇ ਸੋਟੀਆਂ ਲਈ ਖੜੇ ਨੇ ਆਲੇ ਦੁਆਲੇ, ਤੁਸੀਂ ਐਂ ਲਾ ਲਓ ਵੀ ਜਮੇ ਨਹੀਂ ਡਰ ਰਹੇ। ਘਰਾਂ ਤੇ ਹਮਲੇ ਆ ਦੇਖੋ, ਦੇਖ ਸਕਦੇ ਆ ਤੇ ਕੈਮਰਾ ਖੋ ਕੇ ਲੈ ਜਾਣ। ਦੇਖ ਸਕਦੇ ਹੋ ਦੋਸਤੋ, ਸਪੈਸ਼ਲ ਲਿਖ ਕੇ ਲਾਇਆ ਹੋਇਆ ਹੈ ਵੀ ਬਾਂਦਰਾਂ ਨੂੰ ਖਾਣਾ ਪਾਉਣ ਵਾਲਿਆਂ ਨੂੰ ਪੰਜ ਹਜ਼ਾਰ ਰੁਪਇਆ ਜੁਰਮਾਨਾ। ਬੇਨਤੀ ਸਕੂਲ ਵੱਲੋਂ, ਬੱਚਿਆਂ ਨੂੰ ਇੰਨਾ ਖਤਰਾ ਇੱਥੇ, ਤੁਸੀਂ ਹਿਸਾਬ ਲਾ ਲਓ ਵੀ। ਉਹ ਦੇਖੋ ਮੈਂ ਇਸ ਤੇ ਬੈਠਾ ਹੈ, ਦੇਖ ਸਕਦੇ ਹੋ। ਆਹ ਦੇਖ ਸਕਦੇ ਹੋ ਜੀ, ਆਹ ਪਿੰਡ ਆਲਮਪੁਰ ਦੇ ਹਾਲਾਤ ਨੇ। ਦੇਖੋ ਦੋਸਤੋ ਵੀ ਕੀ ਹਾਲਾਤ ਬਣੇ ਨੇ। KHOJ Khabar ਦੀ ਟੀਮ ਪਹੁੰਚੀ ਹੈਗੀ ਪਿੰਡ ਆਲਮਪੁਰ। ਆਹ ਦੇਖੋ ਜਾਲ ਪੱਕੇ ਲਾਤੇ ਲੋਕਾਂ ਨੇ ਅੱਗੇ, ਐਂ ਵੀ ਯਾਨੀ ਕਿ ਬੰਦ ਹੋ ਕੇ ਰਹਿਣਾ ਪੈਂਦਾ ਹੈ। ਅੱਛਾ, ਕੀ ਲੈ ਕੇ ਆਏ ਹੋ?
ਤੇ ਸਮਾਨ ਲੈ ਕੇ ਹੁਣ ਪਾਰ ਖੋ ਕੇ ਲੈ ਜਾਣਗੇ।
ਖੋ ਕੇ ਲੈ ਜਾਣਗੇ, ਤਾਂ ਹੀ ਸੋਟੀ ਰੱਖੀ ਹੈ, ਨਹੀਂ ਤਾਂ ਹੁਣ ਪਿੰਡਾਂ 'ਚ ਸੋਟੀ ਕੋਈ ਰੱਖਦਾ ਨਹੀਂ ਨਾਲ ਆਲੇ ਦੁਆਲੇ।
ਰੱਖਦਾ ਨਹੀਂ। ਹਾਂ,
ਇਹ ਤਾਂ ਇੱਥੇ ਤੁਸੀਂ ਡਾਂਗਾਂ ਸੋਟੀਆਂ ਲੈ ਕੇ ਦੇਖ ਸਕਦੇ ਹੋ ਬੈਠੇ ਰਹਿੰਦੇ ਨੇ ਬਜ਼ੁਰਗ, ਜੇ ਕੋਈ ਬੱਚਿਆਂ ਨੂੰ ਯਾਰ ਕੋਈ ਨਹਿਰ 'ਚ ਡੇਗਦਾ ਨਾ ਜਾਂ ਹੋਰ ਕਰਦਾ ਨਾ।
ਹੁਣ ਬਾਅਦ
ਨਾ ਆਹ ਗਲੇਲ
ਦੱਸ ਬੋਲ।
ਗਲੇਲ ਇਹ ਇਹਨਾਂ ਵਾਸਤੇ ਹੈ?
ਇਹਨਾਂ ਵਾਸਤੇ ਜੀ, ਤੋਂ ਬਿਨਾਂ ਜਮਾ ਨਹੀਂ ਬਣਾਉਂਦੇ।
ਅੱਛਾ,
ਘਰ ਘਰ ਬਣਾ ਰੱਖੇ ਨੇ।
ਘਰ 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 ਜੀ।
ਫਿਰ ਗਲੇਲ ਨਾਲ ਭਜਾਉਂਦੇ ਹੋ?
ਹਾਂਜੀ ਹਾਂਜੀ।
ਬਾਲੀ ਗੱਲ ਇਹਨੂੰ ਮਾੜੀ ਜਿਹੀ ਵੀ ਅਸੀਂ ਖੁੱਲੀ ਛੱਡ ਦਈਏ ਤਾਂ ਸਾਡੇ ਕੁਝ ਨਹੀਂ ਛੱਡਦੇ।
ਠੀਕ ਹੈ।
ਆਹ ਬਰਾਂਡੇ ਨੂੰ ਜਾਲ ਲੱਗ ਰਹੇ ਬਾਈ।
ਅੱਛਾ, ਜਾਲ ਪੱਕੀ ਜਾਲ ਲਾਏ ਹੋਏ ਨੇ।
ਪੱਕੇ ਜਾਲ ਲਾਈ ਹੋਏ ਨੇ ਬਾਈ।
ਦੇਖ ਸਕਦੇ ਹੋ ਜੀ, ਆਹ ਦੇਖੋ ਕਹਿੰਦੇ ਏਸੀਆਂ ਨੂੰ ਇਸ ਤਰ੍ਹਾਂ ਜਾਲ ਲਾਏ ਹੋਏ ਨੇ ਮੋਢੇ ਵੀ ਬਾਂਦਰ ਆ ਪਾੜ ਦੇਣਗੇ।
ਆ ਜਿਹੜੇ ਡੱਬੇ
ਦੇਖੋ ਪੱਖਿਆਂ ਨੂੰ ਪਾੜ ਦੇਣਗੇ, ਦੇਖੋ ਬਾਂਦਰਾਂ ਕਰਕੇ। ਉਹ ਦੇਖੋ ਸਾਹਮਣੇ ਉਹ ਫਿਰਦੇ ਨੇ, ਦੇਖ ਸਕਦੇ ਹੋ। ਦੇਖੋ ਕੋਠਿਆਂ ਦੇ ਉੱਤੇ ਆ ਮਿਲਣਗੇ ਤੁਹਾਨੂੰ। ਆਹ ਦੇਖੋ ਸਾਡੇ ਲਵੀ, ਦੇਖੋ ਆਲੇ ਦੁਆਲੇ, ਆਹ ਦੇਖੋ ਬਹੁਤ ਜ਼ਿਆਦਾ ਬੁਰਾ ਹਾਲ ਹੈ ਕਹਿੰਦੇ।
ਵੋਟ ਹੈਗੇ ਜੀ ਬਾਰਾਂ ਬਾਰਾਂ ਕੁ ਸੌ ਵੋਟ ਹੈ।
ਯਾਨੀ ਕਿ ਫਿਰ ਤਿੰਨ ਹਜ਼ਾਰ ਆਬਾਦੀ ਹੈਗੀ ਹੈ।
ਹਾਂਜੀ ਹਾਂਜੀ।
ਬਾਂਦਰ ਇਦੋਂ ਘੱਟ ਨੇ ਕਿ ਜ਼ਿਆਦੇ?
ਇੱਥੋਂ ਦੇ ਹਿਸਾਬ ਨਾਲ ਹੋਣਗੇ ਜੀ।
ਅੱਛਾ, ਲੱਖਾਂ ਦੇ।
ਹਾਂਜੀ।
ਇੱਕ ਬਾਂਦਰੀ ਲਵੇ ਦੋ ਦੋ ਬੱਚੇ ਨੇ ਜੀ।
ਠੀਕ ਹੈ।
ਹਾਂਜੀ ਹਾਂ, ਵਾਧੇ ਨੇ ਜੀ।
ਬਿਲਕੁਲ ਵੱਧਦੇ ਹੀ ਨੇ।
ਪਹਿਲਾਂ ਇੱਕ ਦਿੰਦੇ ਤੇ ਹੁਣ ਦੋ ਦੇਣ ਲੱਗ ਗਈਆਂ ਜੀ।
ਹਾਂ।
ਕੀ ਕਰੀਏ ਇਹਨਾਂ ਦਾ?
ਠੀਕ ਹੈ। ਦੇਖੋ ਦੋਸਤੋ।